Punjab ਨੂੰ ਅੱਤਵਾਦ ਤੋਂ ਕੋਈ ਖਤਰਾ ਨਹੀਂ ਹੈ। ਇਹਨਾਂ ਗੱਲਾਂ ਦਾ ਪ੍ਰਗਟਾਵਾ ਕੀਤਾ ਹੈ Punjab ਦੇ ਸਾਬਕਾ ਡੀਜੀਪੀ ਕੇਪੀਐਸ ਗਿੱਲ ਨੇ। ਉਹ Chandigarh ਜੁਡੀਸ਼ੀਅਲ ਅਕੈਡਮੀ ਵਿੱਚ ਕਰਵਾਏ ਗਏ ਇੱਕ ਸੈਮੀਨਾਰ 'ਚ ਹਿੱਸਾ ਲੈਣ ਪਹੁੰਚੇ ਹੋਏ ਸਨ।
This is now a money making business. ਇਹ ਕੋਈ ਇਨਸੀਡੈਂਟ ਕਰ ਜਾਂਦੇ ਆ, ਉਦੋਂ ਬਾਅਦ ਫਿਰ ਬਾਹਰਲੇ ਜਿਹੜੇ NRIs ਬੈਠੇ ਆ, ਉਹ ਪੈਸਾ ਭੇਜਦੇ ਆ ਇਹਨਾਂ ਦੇ। ਇਹਨਾਂ ਦੀ ਰੋਜ਼ੀ ਹੁਣ ਇਸ ਤੇ ਡਿਪੈਂਡੈਂਟ ਆ। ਕੋਈ ਇਸ 'ਚ ਉਹ ਨਹੀਂ ਆ। ਲੇਕਿਨ ਇੱਕ ਚੀਜ਼ ਮੈਂ ਕਹਿ ਰਿਹਾ, ਬਾਰ-ਬਾਰ ਕਹੂੰਗਾ ਕਿ ਜਦੋਂ ਤਾਈਂ ਇੱਕ ਤਾਂ ਤੁਸੀਂ ਟੈਰਰਿਜ਼ਮ ਜਿਹੜਾ India 'ਚ ਹੋ ਰਿਹਾ, ਉਸ ਨੂੰ ਕੰਪੇਅਰ ਨਾ ਕਰੋ ਟੈਰਰਿਜ਼ਮ ਜਿਹੜਾ ਪਾਕਿਸਤਾਨ 'ਚ ਹੋ ਰਿਹਾ। You see, if the attackers have not reached the target, then there is no lapse in security.
ਖਬਰਾਂ ਦੀ ਦੁਨੀਆ ਵਿੱਚ ਆਓ। ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।